ਬਠਿੰਡਾ ਧੋਬੀ ਬਾਜ਼ਾਰ ਵਿਖੇ ਉਸ ਸਮੇਂ ਦੋ ਦੁਕਾਨਦਾਰਾਂ ਦੀ ਆਪਸ ਵਿੱਚ ਲੜਾਈ ਹੋ ਗਈ, ਜਦ ਦੁਕਾਨ ਦੇ ਬਾਹਰ ਹਾਕਾਂ ਮਾਰਨ ਲਈ ਖੜ੍ਹੇ ਲੜਕਿਆਂ ਨੇ ਇੱਕ ਦੂਜੀ ਦੁਕਾਨ ਦੇ ਗਾਹਕਾਂ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਇਸ ਨੂੰ ਦੇਖਦਿਆਂ ਉਹ ਆਪਸ ਵਿੱਚ ਗਾਲੋ ਗਾਲੀ ਹੋ ਗਏ ਅਤੇ ਇੱਕ ਦੂਜੇ 'ਤੇ ਦੁਕਾਨ ਦੇ ਬਾਹਰ ਲੱਗੇ ਬੋਰਡ ਚੁੱਕ ਕੇ ਮਾਰਨੇ ਸ਼ੁਰੂ ਕਰ ਦਿੱਤੇ। ਇੰਨੇ ਨੂੰ ਦੁਕਾਨਾਂ ਵਿੱਚ ਮੌਜੂਦ ਸਟਾਫ ਵੀ ਬਾਹਰ ਆ ਗਿਆ ਅਤੇ ਆਪਸ ਵਿੱਚ ਉਲਝ ਗਿਆ। ਇੰਨੇ ਨੂੰ ਨੇੜੇ ਹੀ ਚੌਂਕ ਵਿੱਚ ਤਾਇਨਾਤ ਪੀਸੀਆਰ ਪੁਲਿਸ ਵੀ ਮੌਕੇ 'ਤੇ ਪਹੁੰਚੀ ਅਤੇ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਦੁਕਾਨ ਦੇ ਸਟਾਫ ਨੇ ਪੁਲਿਸ ਨਾਲ ਵੀ ਬਦਤਮੀਜ਼ੀ ਕੀਤੀ ਅਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਅਤੇ ਧੱਕਾ ਮੁੱਕੀ ਵੀ ਕੀਤੀ। ਇੰਨੇ ਸਮੇਂ ਨੂੰ ਉਹਨਾਂ ਵੱਲੋਂ ਥਾਣਾ ਕੋਤਵਾਲੀ ਦੇ ਇੰਚਾਰਜ ਨੂੰ ਬੁਲਾਇਆ ਗਿਆ। ਜਦ ਇੰਚਾਰਜ ਮੌਕੇ 'ਤੇ ਪਹੁੰਚੇ ਤਾਂ ਦੁਕਾਨ ਦੇ ਸਟਾਫ ਨੇ ਇੰਚਾਰਜ ਨਾਲ ਵੀ ਹੱਥੋਂ ਪਾਈ ਕੀਤੀ। ਇਸ ਨੂੰ ਲੈ ਕੇ ਮਾਹੌਲ ਤਣਾਅਪੂਰਨ ਹੋ ਗਿਆ ਤਾਂ ਮੌਕੇ 'ਤੇ ਵੱਡੀ ਗਿਣਤੀ ਵਿੱਚ ਪੁਲਿਸ ਨੂੰ ਬੁਲਾਉਣਾ ਪਿਆ ਅਤੇ ਇਸ ਨੂੰ ਦੇਖਦਿਆਂ ਪੁਲਿਸ ਨੇ ਦੁਕਾਨ ਦੇ ਸਾਰੇ ਸਟਾਫ ਨੂੰ ਇੱਕ ਵਾਰ ਕੋਤਵਾਲੀ ਬੁਲਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਾਜ਼ਾਰ ਦੇ ਦੁਕਾਨਦਾਰਾਂ ਨੇ ਕਿਹਾ ਕਿ ਜਿਹੜੇ ਇਹ ਲੜਕੇ ਆਵਾਜ਼ਾਂ ਮਾਰਨ ਲਈ ਦੁਕਾਨਾਂ ਦੇ ਬਾਹਰ ਖੜ੍ਹਾਉਂਦੇ ਹਨ, ਇਹ ਇੱਥੋਂ ਤੱਕ ਕਿ ਗਾਹਕਾਂ ਨੂੰ ਬਾਹਾਂ ਫੜ ਕੇ ਆਪਣੀ ਦੁਕਾਨ ਵੱਲ ਖਿੱਚਣ ਦੀ ਕੋਸ਼ਿਸ਼ ਵੀ ਕਰਦੇ ਹਨ। ਇਸ ਨੂੰ ਲੈ ਕੇ ਇਹ ਜੋ ਲੜਾਈ ਹੋਈ ਹੈ ਅਤੇ ਪੁਲਿਸ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ, ਜੋ ਬਹੁਤ ਹੀ ਨਿੰਦਣਯੋਗ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਮੇਰਾ ਨਾਮ ਸੋਮਨਾਥ ਬੰਸਲ।
ਕੀ ਹੋਇਆ ਮਾਮਲਾ?
ਅੱਜ ਧੋਬੀ ਬਾਜ਼ਾਰ 'ਚ ਇੱਕ ਗੋਠੀ ਵਰਲਡ ਇੱਕ ਸਾੜੀ ਸੈਂਟਰ, ਦੋਨਾਂ ਨੇ ਬੰਦੇ ਬਾਹਰ ਹੌਕਿੰਗ ਵਾਲੇ ਰੱਖੇ ਹੋਏ ਹੈ, ਜਿਹੜੇ ਕਿ ਨਸ਼ਾ ਪੱਤਾ ਖਾ ਕੇ ਆਵਾਜ਼ਾਂ ਮਾਰਦੇ ਆ। ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ। ਬਿਲਕੁਲ ਮਿਸਬਿਹੇਵ ਕਰਦੇ ਕਰਦੇ ਆਪਸ ਵਿੱਚ ਗਾਲੀ ਗਲੋਚ ਹੋ ਗਈ, ਬੋਰਡ ਚੱਲ ਪਏ। ਜਦੋਂ ਐਸਐਚਓ ਸਾਹਿਬ ਆਏ, ਪੁਲਿਸ ਆਈ, ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ। ਉਹਨਾਂ ਦੇ ਸਾਹਮਣੇ ਵੀ ਗਾਲਾਂ ਗਾਲੀ ਕੱਢੇ ਗਏ। ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ, ਉਹਨਾਂ ਨਾਲ ਹੂਟਿੰਗ ਕੀਤੀ ਗਈ। ਬਹੁਤ ਨਜਾਇਜ਼ ਹੋਇਆ ਕੰਮ। ਉਦੋਂ ਬਾਅਦ ਬਾਜ਼ਾਰ ਸਾਰਾ ਇਕੱਠਾ ਹੋ ਗਿਆ। ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ ਕੀ ਹੈ।
ਪੁਲਿਸ ਨਾਲ ਵੀ ਇਹਨਾਂ ਨੇ ਕੀ ਧੱਕਾ?
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਨਜਾਇਜ਼ ਹੀ ਹੋਇਆ, ਗਲਤ ਹੋਇਆ ਜਿਹੜਾ ਹੋਇਆ, ਬਾਜ਼ਾਰ ਵਾਸਤੇ ਮਾੜਾ ਹੈ।
ਕਿਹੜਾ ਬਾਜ਼ਾਰ ਹੈ ਇਹ?
ਧੋਬੀ ਬਾਜ਼ਾਰ ਮੇਨ ਬਾਜ਼ਾਰ ਹੈ। ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਬਾਜ਼ਾਰ ਵਾਸਤੇ।
ਮੈਂ ਭਰਤ ਜਿੰਦਲ।
ਕੀ ਗੱਲਬਾਤ ਹੋਈ ਅੱਜ ਜਿਹੜੇ ਇੰਨੀ ਪੁਲਿਸ ਪਹੁੰਚੇ?
ਮੈਂ ਧੋਬੀ ਬਾਜ਼ਾਰ ਚੋਂ ਟੱਪਿਆ, ਮੇਰੀ ਆਪਦਾ ਉਰੇ ਦੁਕਾਨ ਹੈ ਤੇ ਮੈਂ ਉਰੇ ਦਾ ਵਸਨੀਕ ਹੈ। ਇਹ ਬੜੀ ਮੰਦਭਾਗੀ ਘਟਨਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਜਿਹੜਾ ਇੱਕ ਸ਼ਹਿਰ ਦਾ ਹਾਰਟ ਆਫ the city ਕਹਿੰਦੇ ਧੋਬੀ ਬਾਜ਼ਾਰ, ਉਹਦੇ ਵਿੱਚ ਐ ਦੁਕਾਨਦਾਰ ਆਪਸ ਚ ਲੜਦੇ ਐ ਤੇ ਜਿਹੜੇ ਦੁਕਾਨਾਂ ਦੇ ਮੁੰਡੇ ਬੈਠੇ ਐ, ਉਹ ਮੁੰਡੇ ਨਸ਼ਾ ਖਾ ਕੇ, ਨਸ਼ਾ ਪੱਤਾ ਕਰਕੇ ਗਾਹਕਾਂ ਨੂੰ ਪਹਿਲਾਂ ਤਾਂ ਹੁੱਕੇ ਮਾਰਦੇ ਐ, ਜੋ ਕਿ ਸੱਭਿਅਤਾ ਤੋਂ ਬਾਹਰ ਹੈ। ਗਾਹਕ ਨੂੰ ਇੱਕ ਆਜ਼ਾਦੀ ਹੈ, ਉਹ ਕਿਹੜੇ ਮਰਜ਼ੀ ਦੁਕਾਨ ਦੇ ਵਿੱਚ ਜਾਵੇ ਤੇ ਕਿੱਥੇ ਮਰਜ਼ੀ ਸਮਾਨ ਲਵੇ, ਉਹਨੂੰ ਹੁੱਕੇ ਮਾਰਨ ਦਾ ਕੋਈ ਵੀ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਤਾਂ ਇੱਕ ਰੇਹੜੀ ਬਾਜ਼ਾਰ ਵਜਾਤਾ, ਧੋਬੀ ਬਾਜ਼ਾਰ ਦੇ ਵਿੱਚ ਹੁੱਕੇ ਮਾਰਨ ਦਾ ਕੀ ਅਧਿਕਾਰ ਹੈ? ਇਹ ਤਾਂ ਰੇਹੜੀ ਵਾਲ ਬਾਜ਼ਾਰ। ਪਰ ਉਸ ਤੋਂ ਬਾਅਦ ਇਹ ਹੱਥੋਂ ਪਾਈ ਹੋਏ ਜੀ। ਹੱਥੋਂ ਪਾਈ ਹੋਣ ਦਾ ਕੀ ਕੰਮ? ਗਾਹਕ ਜਿੱਥੇ ਮਰਜ਼ੀ ਜਾਵੇ। ਉਸ ਤੋਂ ਬਾਅਦ ਜਦੋਂ ਐਸਐਚਓ ਸਾਹਿਬ ਆਏ, ਉਹਨਾਂ ਦੇ ਮੂਹਰੋਂ ਵੀ ਇੱਕ ਦੂਸਰੇ ਨਾਲ ਹੱਥੋਂ ਪਾਈ ਹੋਏ। ਇਹ ਬੜੀ ਮੰਦਭਾਗੀ ਘਟਨਾ ਹੈ ਬਠਿੰਡੇ ਸ਼ਹਿਰ ਲਈ ਇਹ ਬਹੁਤ।
ਪੁਲਿਸ ਸੁਰੱਖਿਆ ਵਾਸਤੇ ਆਈ ਹੈ ਤੇ ਉਹ ਪੁਲਿਸ ਨੂੰ ਵੀ ਇਹ ਪੈਂਦੇ ਕਿ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਫਿਰ ਇਹ ਕਿ ਆਮ ਆਦਮੀ ਪਾਰਟੀ ਇਹਦਾ ਮਤਲਬ ਸਰਕਾਰ ਤੋਂ ਕੰਮ ਸੰਭਲ ਨਹੀਂ ਰਿਹਾ। ਅਸੀਂ ਤਾਂ ਇੰਨਾ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਦੀ ਨਲਾਇਕੀ ਹੈ। ਪ੍ਰਸ਼ਾਸਨ ਦੇ ਹੁੰਦੇ ਤੇ ਉਹਨਾਂ ਤੋਂ ਇੱਕ ਬੰਦੇ ਬੰਦੇ ਨਹੀਂ ਸੰਭਲ ਰਹੇ। ਇੱਕ ਪ੍ਰਸ਼ਾਸਨ ਦਾ ਕੰਮ ਹੈ ਲੋਕਾਂ ਨੂੰ ਸੰਭਾਲਣਾ, ਉਹਨਾਂ ਤੋਂ ਤਾਂ ਆਪ ਤੋਂ ਬੰਦੇ ਨਹੀਂ ਸੰਭਲ ਰਹੇ।
ਆਸਪੀ ਦੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹਾਕਾਂ ਮਾਰਦੇ ਨੇ। ਉਸ ਬਾਅਦ ਉਹ ਤੇ ਅਸੀਂ ਲੜ ਰਹੇ ਸੀਗੇ, ਜੋ ਪੀਸੀਆਰ ਆਈ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਐਸਐਚਓ ਸਾਹਿਬ ਨੂੰ ਬੁਲਾਇਆ, ਇਹਨਾਂ ਨੇ ਐਸਐਚਓ ਸਾਹਿਬ ਨਾਲ ਵੀ ਧੱਕਾ ਮੁੱਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ। ਆਸਵੀ ਲੜਦੇ ਰਹੇ, ਅਸੀਂ ਇਹਨੂੰ ਹਟਾਉਂਦੇ ਵੀ ਰਹੇ। ਇਹਨੇ ਐਸਐਚਓ ਸਾਹਿਬ ਦੇ ਵੀ ਧੱਕਾ ਮੁੱਕੀ ਕੀਤਾ, ਸਾਡੇ ਨਾਲ ਵੀ ਕੀਤਾ।
ਕਿੰਨੇ ਬੰਦੇ ਲਏ ਹਿਰਾਸਤ ਵਿੱਚ?
ਇਹ ਹਿਰਾਸਤ ਪਤਾ ਨਹੀਂ ਕਿੰਨੇ ਬੰਦੇ ਲਏ, ਪਰੰਤੂ ਉਹਨਾਂ ਨੇ ਗੋਠੀ ਵਾਲੇ 50 60 ਮੁਲਾਜ਼ਮ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀ ਦੇ ਗਲ ਪਏ। ਉਸ ਤੋਂ ਬਾਅਦ ਪੀਸੀਆਰ ਪਾਰਟੀਆਂ ਬਾਅਦ ਚ ਬੁਲਾਈਆਂ ਨੇ। ਪਹਿਲਾਂ ਅਸੀਂ ਚਾਰ ਮੁਲਾਜ਼ਮ ਹੀ ਸੀਗੇ, ਦੋ ਐਸਐਚਓ ਸਾਹਿਬ ਸੀ, ਇੰਸਪੈਕਟਰ ਸਾਹਿਬ ਨਾਲ ਸੀਗੇ, ਸਾਡੇ ਨਾਲ ਧੱਕਾ ਮੁੱਕੀ ਹੋਈ।